Ferozpur ਦੇ ਪਿੰਡ ਨਸੀਰਾ ਖਲਚੀਆਂ ਦੇ ਖੇਤਾਂ 'ਚ ਤਿਆਰ ਖੜ੍ਹੀ ਕਣਕ ਦੀ ਫਸਲ ਨੂੰ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦਾ ਪਤਾ ਲੱਗਦੇ ਹੀ ਕਿਸਾਨਾਂ ਵੱਲੋਂ ਬੜੇ ਪੱਧਰ ਦੇ ਉੱਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਲਾਗਲੇ ਪਿੰਡਾਂ ਦੇ ਲੋਕਾਂ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੱਲੋਂ ਬੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਅੱਗ ਤਾਂ ਬੁਝ ਗਈ, ਪਰ ਕਾਫੀ ਫਸਲ ਸੜ ਕੇ ਸੁਆਹ ਹੋ ਗਈ। ਪਿੰਡ ਦੇ ਲੋਕਾਂ ਨੇ ਪੰਜਾਬ ਸਰਕਾਰ ਤੋਂ ਜਿਸ ਕਿਸਾਨ ਦੀ ਫਸਲ ਸੜ ਕੇ ਸੁਆਹ ਹੋਈ ਹੈ, ਉਸ ਨੂੰ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਅੱਜ ਬਹੁਤ ਹੀ ਇੱਕ ਮੰਦਭਾਗੀ ਘਟਨਾ ਵਾਪਰੀ ਜੀ ਸਾਡੇ ਪਿੰਡ। ਸਰਦਾਰ ਗੁਰਮੇਜ ਸਿੰਘ ਸਨ of Sardar Mukhtiar Singh, ਪਿੰਡ ਨਸੀਰਾ ਖਲਚੀਆਂ। ਇਹਨਾਂ ਨੇ ਠੇਕੇ ਤੇ ਜ਼ਮੀਨ ਲਈ ਸੀ, ਜੋ ਕਿ ਕਿਸੇ ਕਾਰਨ ਕਰਕੇ ਮਸ਼ੀਨ ਦੇ ਵਿੱਚੋਂ ਚੰਗਿਆੜਾ ਡਿੱਗਾ ਹੈ ਤੇ 4-5 ਕਿੱਲੇ ਜਿਹੜੀ ਕਣਕ ਆ, ਵੇਖੋ ਆ ਸਾਰੀ ਸੜ ਕੇ ਤੇ ਜ਼ਿਮੀਂਦਾਰ ਦੀ ਸੁਆਹ ਹੋ ਗਈ ਹੈ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਾਂਗੇ ਵੀ ਇਹਨਾਂ ਨੂੰ ਜੋ ਵੀ ਬਣਦਾ ਮੁਆਵਜ਼ਾ ਹੈ ਉਹ ਦਿੱਤਾ ਜਾਵੇ। ਦੂਜਾ ਅਸੀਂ ਸਾਰੇ ਪਿੰਡਾਂ ਦਾ ਧੰਨਵਾਦ ਕਰਨੇ ਆ, ਪਿੰਡ ਨਸੀਰਾ ਖਲਚੀਆਂ ਦਾ, ਬਸਤੀ ਨੱਥੇ ਸ਼ਾਹ, ਧੀਰਾ ਪੱਤਰਾ ਦਾ, ਮੋਹਰੇ ਵਾਲੇ ਦਾ, ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਦਿੱਤਾ ਹੈ ਤੇ ਮਿੰਟੋ ਮਿੰਟ ਸਾਰੇ ਪਿੰਡ ਇਕੱਠੇ ਹੋ ਕੇ ਟਰੈਕਟਰ ਲੈ ਕੇ, ਪਾਣੀ ਵਾਲੀਆਂ ਟੈਂਕੀਆਂ ਲੈ ਕੇ, ਹਰ ਇੱਕ ਤਰ੍ਹਾਂ ਦੇ ਸੰਦ ਲੈ ਕੇ ਇੱਥੇ ਆਏ ਨੇ ਤੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ ਹੈ। ਦੂਜਾ ਜੋ ਬੱਸ ਸੀ ਪਾਣੀ ਵਾਲੀ, ਸ਼ਹਿਰੋਂ ਆਉਣੀ ਸੀ, ਉਹ ਵੀ ਸਾਡੇ ਕੋਲ 20 ਮਿੰਟਾਂ ਦੇ ਵਿੱਚ ਪਹੁੰਚੀ ਏ। ਉਹਨਾਂ ਦਾ ਵੀ ਬਹੁਤ ਸਾਰਿਆਂ ਦਾ ਧੰਨਵਾਦ ਏ। ਤੇ ਅਸੀਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਨੇ ਆ ਵੀ ਇਹਨਾਂ ਦਾ ਜੋ ਬਣਦਾ ਮੁਆਵਜ਼ਾ ਹੈ, ਸਰਕਾਰ ਨੂੰ ਅਪੀਲ ਕਰਨੇ ਵੀ ਇਹਨਾਂ ਨੂੰ ਦਿੱਤਾ ਜਾਵੇ। ਆ ਵਿਖਾ ਦੇ, ਆ ਸਾਰਾ ਵਾਹਣ ਸਾਡਾ ਜੀ ਗੁਰਮੇਜ ਸਿੰਘ ਦਾ ਸੜ ਗਿਆ। ਤੇ ਚੱਲ। ਹਾਂ, ਚੱਲ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਪਿੰਡਾਂ ਦਾ, ਸਾਰਿਆਂ ਦਾ ਧੰਨਵਾਦ।
ਅੱਗ ਲੱਗ ਗਈ ਆ ਜੋ ਕਣਕ ਦੇ ਨਾਲ ਨੂੰ, ਅੱਗੇ ਕਣਕ ਬਹੁਤ ਖਲੋਤੀ ਹੋਈ ਹੈ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ।
ਇਹਦੇ ਮਾਮਾ ਉਹਨਾਂ ਨੇ ਲੜ ਪੈਣਾ, ਵੀਡੀਓ ਬਣਾਉਣ ਨਹੀਂ ਦੇਣੀ ਸੀ ਉਹਨੇ।
ਨਹੀਂ ਯਾਰ, ਫਿਰ ਕੀ ਵੀਡੀਓ ਦਾ?
ਮੇਰਾ ਮਾਮਾ ਨਹੀਂ ਬਣਾਉਣ ਦਿੰਦਾ। ਆਹ ਟਰੈਕਟਰ, ਆਹ ਦਾ ਟਰੈਕਟਰ ਖੁੱਭ ਹੀ ਗਿਆ। ਆ ਇੱਥੇ ਨਾਲੋਂ ਨਾਲ ਵਾਹੁਣ ਦਾ ਕੀ ਪਤਾ, ਪਰਾਂ ਨੂੰ ਵਾਹੁਣ ਖਾਂ ਫੇਰ ਆ।
ਨਹੀਂ ਯਾਰ, ਰਾਹ ਹੈਗਾ ਨਾ ਪਰਾਂ ਪਰਾਂ। ਉਹ ਭੈਣ ਚੋ ਉਧਰ ਨੇਰੀ ਬਣ ਜਾਂਦੀ ਨਾ, ਵਰੋਲਾ, ਉਹ ਰੌਲਾ ਪੈਂਦਾ।
ਕਿੰਨੀ ਯਾਰ ਰੱਖਾਂ ਇਹ ਕੋਈ ਗਰੀਬ ਵੱਢ ਲੈਂਦਾ।
ਹਾਂ।
ਟੈਂਕੀ ਕਿਤੇ ਕੋਲ ਸਪਰੇਅ ਵਾਲੀਆਂ ਵੀ ਟੈਂਕੀਆਂ ਹੈ ਨਹੀਂ, ਲਿਆਉਂਦੇ ਹੀ ਨਹੀਂ।
ਹੈਗੀਆਂ ਬਾਈ, ਉਹ ਬੇੜੀਆਂ ਕੋਈ ਨਹੀਂ।
ਇੱਕ ਜਣਾ ਵਿਚਾਰਾ ਹੁਣ ਨਹੀਂ ਨਾ ਕੁਝ ਕਰ ਸਕਦਾ।
ਪਾਣੀ ਨੇੜੇ ਕੋਈ ਨਹੀਂ।
ਪਾਣੀ ਸੁੱਕ ਕੇ ਫਿਰ ਬਲ ਪੈਂਦੀ। ਪਾਣੀ ਨਹੀਂ ਨਾ ਹਾਂ, ਟੈਂਕੀਆਂ ਟੁੰਕੀਆਂ ਭਰ ਕੇ ਰੱਖੀਆਂ ਹੁਣ ਘਰੇ।
ਪਾਣੀ ਨੇੜੇ ਕੋਈ ਨਹੀਂ, ਟੈਂਕਰ ਹੋਵੇ ਨੇੜੇ ਫੇਰ ਹੈ। ਟੈਂਕਰ ਹੋਵੇ ਨੇੜੇ ਫੇਰ ਹੈ।
ਹਲੇ ਵਿੱਚ ਭਜਾਈ ਫਿਰ ਕਣਕ।
Ferozpur ਤੋਂ ਸੁਖਚੈਨ ਸਿੰਘ ਦੀ ਰਿਪੋਰਟ।